ਸੰਗਰੂਰ ਜ਼ਿਲ੍ਹੇ ਦੇ ਭਵਾਨੀਗੜ੍ਹ ਦੇ ਪਿੰਡ ਨਦਾਮਪੁਰ ਦੇ ਕੁਝ ਦਰਦਨਾਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਸਥਾਨਕ ਸ਼ਹਿਰ ਪਟਿਆਲੇ ਨੂੰ ਜਾਂਦੇ ਨੈਸ਼ਨਲ ਹਾਈਵੇ ਦੇ ਉੱਪਰ ਪਿੰਡ ਨਦਾਮਪੁਰ ਦੇ ਨੇੜੇ ਅੱਜ ਤਿੰਨ ਗੱਡੀਆਂ ਦੇ ਆਪਸੀ ਟਕਰਾਅ ਕਾਰਨ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਹਾਦਸੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ, ਚਾਰ ਲੋਕ ਗੰਭੀਰ ਜ਼ਖਮੀ ਹਨ। ਪ੍ਰਾਪਤ ਜਾਣਕਾਰੀ ਅਨੁਸਾਰ ਭਵਾਨੀਗੜ੍ਹ ਸਾਈਡ ਤੋਂ ਪਟਿਆਲੇ ਨੂੰ ਜਾ ਰਹੀ ਇੱਕ ਮਰਸੀਡੀਜ਼ ਕਾਰ ਨਦਾਮਪੁਰ ਨੈਸ਼ਨਲ ਉੱਪਰ ਬਣੇ ਬੱਸ ਅੱਡੇ ਦੇ ਨੇੜੇ ਨਜ਼ਦੀਕ ਅਚਾਨਕ ਬੇਕਾਬੂ ਹੋ ਕੇ ਡਿਵਾਈਡਰ ਨੂੰ ਕ੍ਰਾਸ ਕਰਦੀ ਹੋਈ ਦੂਜੀ ਸਾਈਡ ਜਾ ਡਿੱਗੀ, ਜਿਸ ਦੇ ਨਾਲ ਪਿਕਅਪ ਗੱਡੀ ਤੇ ਇੱਕ ਐਸਯੂਵੀ ਦੇ ਵਿੱਚ ਟਕਰਾਅ ਹੋਇਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਵੱਲੋਂ ਜੋ ਫਸੇ ਹੋਏ ਹਨ, ਲੋਕਾਂ ਨੂੰ ਕੱਢਿਆ ਜਾ ਰਿਹਾ ਹਨ। ਇਸ ਹਾਦਸੇ ਵਿੱਚ ਮਰਸੀਡੀ ਕਾਰ ਦੇ ਚਾਲਕ ਸੁਖਪ੍ਰੀਤ ਸਿੰਘ ਅਬੋਹਰ, ਪਿਕਅਪ ਗੱਡੀ ਦੇ ਸਵਾਰ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਮਰਸੀਡੀਜ਼ ਗੱਡੀ ਦੇ ਵਿੱਚ ਸਵਾਰ ਇੱਕ ਹੋਰ ਵਿਅਕਤੀ ਮੋਹਿਤ ਸਮੇਤ ਚਾਰ ਵਿਅਕਤੀ ਗੰਭੀਰ ਰੂਪ ਜ਼ਖਮੀ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਜੇਰੇ ਇਲਾਜ ਲਈ ਪਟਿਆਲੇ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਇਹ ਵੀ ਹਾਦਸੇ ਵਿੱਚ ਦੱਸਿਆ ਜਾ ਰਿਹਾ ਕਿ ਹਾਦਸੇ ਵਿੱਚ ਤਿੰਨੇ ਵਾਹਨਾਂ ਦੇ ਪਰਖੱਚੇ ਉੱਡ ਗਏ ਹਨ। ਮਰਸੀਡੀਜ਼ ਕਾਰ ਅਤੇ ਚਾਲਕ ਕਾਰ ਵਿੱਚ ਹੋਏ ਫਸੇ ਹੋਏ ਹਨ, ਜਿਸ ਦੀ ਲਾਸ਼ ਕੱਢੀਆਂ ਜਾ ਰਹੀਆਂ ਹਨ ਤੇ ਲੋਕਾਂ ਵੱਲੋਂ ਜੱਦੋਜਹਿਦ ਕੀਤੀਆਂ ਜਾ ਰਹੀਆਂ ਹਨ। ਅਤੇ ਇਸ ਮੌਕੇ ਤੇ ਪੁਲਿਸ ਅਮਲਾ ਵੀ ਪਹੁੰਚ ਗਿਆ ਹੈ ਤੇ ਉਹਨਾਂ ਵੱਲੋਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਫਸੇ ਹੋਏ ਵਿਅਕਤੀਆਂ ਨੂੰ ਕੱਢਿਆ ਜਾ ਰਿਹਾ ਹੈ ਤੇ ਲੋਕਾਂ ਦੀ ਮਦਦ ਦੇ ਨਾਲ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਦਰਦਨਾਕ ਹਾਦਸਾ, ਇੱਕ ਪੰਜ ਮਿੰਟ ਦੀ ਕਾਹਲੀ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਾਨਾਂ ਚਲੀਆਂ ਜਾਂਦੀਆਂ ਹਨ। ਇਹ ਵੀ ਦੱਸਿਆ ਜਾ ਰਿਹਾ ਕਿ ਮਿਲੀ ਜਾਣਕਾਰੀ ਅਨੁਸਾਰ ਸੂਤਰਾਂ ਤੋਂ ਵੀ ਕੋਈ ਸਾਹਮਣੇ ਗੱਡੀ ਆਉਣ ਦੇ ਕਾਰਨ ਇਹ ਗੱਡੀ ਦੇ ਪਲਟੇ ਹੋਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਦੇ ਵਿੱਚ ਜੋ ਫਸੇ ਹੋਏ ਵਿਅਕਤੀਆਂ ਨੂੰ ਉਹਨਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਚੌਵੀ Punjab News ਚੈਨਲ ਸਬਸਕ੍ਰਾਈਬ ਕਰਨਾ ਤੇ ਚੌਵੀ Punjab News ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਕੀ ਕਰੇਗਾ ਇਹਦਾ ਲਾ ਕੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਡਾਕਟਰ ਹਰਸਿਮਰਨਜੋਤ ਕੌਰ।
ਮੈਡਮ, ਇੱਕ ਅੱਜ ਨਦਾਮਪੁਰ ਐਕਸੀਡੈਂਟ ਹੋਇਆ ਸੀ, ਕੀ ਕੁਝ ਪਤਾ?
ਅ, ਆਪਣੇ ਕੋਲ ਜੀ ਇੱਥੇ ਇੱਕੋ ਹੀ ਪੇਸ਼ੈਂਟ ਆਇਆ ਸੀਗਾ, ਬਰੋਡ ਡੈਡ ਸੀਗਾ ਉਹ ਆਲਰੇਡੀ, ਤੇ ਬਾਕੀ ਪੇਸ਼ੈਂਟਸ ਦਾ ਸਾਨੂੰ ਪਤਾ ਨਹੀਂ, ਸਾਡੇ ਕੋਲ ਇੱਕੋ ਹੀ ਪੇਸ਼ੈਂਟ ਆਇਆ ਸੀਗਾ। ਉਹ ਆਲਰੇਡੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ, ਬਰੋਡ ਡੈਡ ਸੀਗੇ।
ਹੋਰ ਬਾਕੀ ਕੋਈ ਇੱਥੇ ਤਾਂ ਨਹੀਂ ਆਇਆ ਜੀ ਪੇਸ਼ੈਂਟ ਵਗੈਰਾ ਕੋਈ?
ਨਹੀਂ, ਉਰੇ ਨਹੀਂ ਆਏ ਉਹ ਬਾਕੀ ਕੋਈ।
ਓਕੇ। ਜਸਪਾਲ ਜੀ, ਅੱਜ ਨਦਾਮਪੁਰ ਇੱਕ ਐਕਸੀਡੈਂਟ ਹੋਇਆ, ਕੁਝ ਪਤਾ ਲੱਗੇ ਕੀ ਗੱਲਬਾਤ ਹੋਈ ਹੈ ਜੀ?
ਅੱਜ ਕਰੀਬ ਤਿੰਨ ਸਾਢੇ ਕੁ ਤਿੰਨ ਵਜੇ ਪਤਾ ਲੱਗਿਆ ਸੀ ਵੀ ਗੱਡੀਆਂ ਦਾ ਐਕਸੀਡੈਂਟ ਹੋ ਗਿਆ। ਉੱਥੇ ਮੌਕਾ 'ਤੇ ਜਾ ਕੇ ਵੈਰੀਫਾਈ ਕੀਤਾ ਸੀ। ਇੱਕ ਮਰਸੀਡੀ ਗੱਡੀ ਇੱਧਰ ਭਵਾਨੀਗੜ੍ਹ ਸਾਈਡ ਤੋਂ ਪਟਿਆਲੇ ਨੂੰ ਜਾ ਰਹੀ ਸੀ ਅਤੇ ਪਟਿਆਲਾ ਸਾਈਡ ਤੋਂ ਇੱਕ ਪਿਕਅਪ ਸੀ, ਇੱਕ ਐਕਸ ਯੂ ਵੀ ਗੱਡੀ, ਉਹ ਇੱਧਰ ਭਵਾਨੀਗੜ੍ਹ ਨੂੰ ਆ ਰਹੀਆਂ ਸੀ। ਜਿਹੜੀ ਮਰਸੀਡੀ ਗੱਡੀ ਸੀ ਉਹ ਡਿਵਾਈਡਰ ਉੱਪਰ ਦੀ ਰੋਂਗ ਸਾਈਡ ਟੱਪ ਗਈ ਅਤੇ ਉਹ ਪਿਕਅਪ ਗੱਡੀ 'ਚ ਵੱਜੀ ਅਤੇ ਪਿਕਅਪ 'ਚ ਆ ਕੇ ਐਕਸ ਯੂ ਵੀ ਗੱਡੀ ਵੱਜੀ। ਅਤੇ ਇਸ ਤਰ੍ਹਾਂ ਫਿਰ ਅਸੀਂ ਸਾਡੇ ਆਉਣ ਤੋਂ ਪਹਿਲਾਂ ਜ਼ਖਮੀਆਂ ਨੂੰ ਹਸਪਤਾਲ 'ਚ ਭੇਜਤਾ ਸੀ ਅਤੇ ਇੱਕ ਡੈੱਡ ਬੋਡੀ ਸਾਡੇ ਹਾਜ਼ਰੀ 'ਚ ਕੱਢੀ ਗਈ ਹੈ। ਅਤੇ ਇਸ ਐਕਸੀਡੈਂਟ ਦੌਰਾਨ ਦੋ ਡਾਈ ਹੋ ਗਏ ਅਤੇ ਚਾਰ ਜ਼ਖਮੀ ਨੇ, ਬਾਕੀ ਹਜੇ ਤਫਤੀਸ਼ ਜਾਰੀ ਹੈ।
ਤੇ ਅਹ ਇੱਕ ਹੋਰ ਵੀ ਡੈਡ ਦੱਸਿਆ ਜਾ ਰਿਹਾ ਜੀ ਵੀ ਜਿਹੜੇ ਪਟਿਆਲੇ ਜਾਂਦੇ ਕੋਈ ਰੈਫਰ ਕਰਦੇ ਵਕਤ ਹੋਏ ਜੀ ਕੁਛ।
ਉਹੀ ਦੋ ਹੀ ਨੇ ਹਜੇ ਤੱਕ, ਦੋ ਦੀ ਕਲੀਅਰ ਹੋਈ।
ਠੀਕ ਹੈ।
ਵੈਸੇ ਦੱਸਣ ਮੁਤਾਬਕ ਤਾਂ ਰੋਂਗ ਸਾਈਡ ਗੱਡੀ ਗਈ ਹੈ ਮਰਸੀਡੀ, ਉਹਦੇ ਕਸੂਰ ਲੱਗਦਾ।
ਬਸ।